ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਜੀ ਮੇਰੇ ਚੈਨਲ ਰੀਤ ਕੌਰ ਤੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਦੋ ਜਾਕਟਾਂ, ਇੱਕ ਬਲੌਜ ਤੇ ਇੱਕ ਜੀਨਸ ਕੋਟੀ। ਤੇ ਸਾਡੇ ਗਵਾਂਢੀਆਂ ਦੇ ਵਿਆਹ ਸੀ, ਇਸ ਕਰਕੇ ਮੈਥੋਂ ਵੀਡੀਓ ਨਹੀਂ ਪਾਈ ਗਈ, ਵਿਆਹ 'ਚ ਸੀਗੇ। ਤੇ ਦੇਖੋ, ਆ ਦੇਖੋ ਜੀ ਜਾਕਟ ਦਾ ਕਲਰ ਬਾਵਾ ਜਿਹਾ ਕਲਰ ਹੈ, ਬਹੁਤ ਸੋਹਣਾ। ਦੇਖੋ ਪੋਕਟ। ਇਹਨਾਂ 'ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਵੀ ਪਸੰਦ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਸਕਰੀਨਸ਼ਾਟ ਲੈ ਕੇ ਰੱਖ ਲਿਓ ਤੇ ਜ਼ਰੂਰ ਮੈਨੂੰ ਮੈਸੇਜ ਕਰਿਓ ਤੇ ਆਪ ਦਾ ਆਰਡਰ ਬੁੱਕ ਕਰਵਾਇਓ। ਇਹਦਾ ਪ੍ਰਾਈਜ਼ ਹੈ ਜੀ ਪੰਜ ਸੌ। ਇੱਕ ਆਪਾਂ ਲੈ ਕੇ ਆਏ ਹਾਂ ਮੋਰ ਪੰਖੀਆ ਕਲਰ, ਪੂਰੀ ਲੰਬਾਈ ਆ। ਦੇਖੋ ਜੀ ਨੇੜੇ ਤੋਂ ਕਲਰ ਇਹਦਾ ਬਹੁਤ ਸੋਹਣਾ ਕਲਰ ਹੈ। ਇਹਦਾ ਪ੍ਰਾਈਜ਼ ਹੈ ਜੀ ਪੰਜ ਸੌ। ਇੱਕ ਲੈ ਕੇ ਆਏ ਹਾਂ ਜੀ ਆਪਾਂ ਬਲੌਜ, ਕੱਟ ਪਾ ਕੇ ਬਣਾਇਆ ਜੀ, ਇੱਥੇ ਬਟਨ ਲੱਗਿਆ ਹੋਇਆ। ਇਹਦਾ ਪ੍ਰਾਈਜ਼ ਵੀ ਪੰਜ ਸੌ ਹੀ ਹੈ। ਆ ਲੈ ਕੇ ਆਏ ਜੀ ਆਪਾਂ ਜੀਨਸ ਕੋਟੀ। ਦੇਖੋ ਡਿਜ਼ਾਈਨ ਇਹਦੇ ਵਿੱਚ ਤੇ ਗਲੇ 'ਚ ਕਲਰ ਪਾਇਆ ਹੋਇਆ, ਦੋ ਕਲਰਾਂ ਦੀ ਬਣਾਈ ਹੈ ਇਹ, ਲੰਬੀ ਬਾਜੂ ਆ। ਇਹਦਾ ਪ੍ਰਾਈਜ਼ ਹੈ ਜੀ ਸੱਤ ਸੌ। ਇਹਨਾਂ 'ਚੋਂ ਕੋਈ ਵੀ ਮੇਰੀ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਤੁਸੀਂ ਜ਼ਰੂਰ ਮੈਨੂੰ ਮੈਸੇਜ ਕਰਿਓ ਤੇ ਆਪ ਦਾ ਆਰਡਰ ਬੁੱਕ ਕਰਵਾਇਓ ਤੇ ਜ਼ਰੂਰ ਮੇਰੀ ਹੈਲਪ ਕਰੋ। ਮੈਂ ਜੀ ਸੂਟਾਂ ਦੀ ਵੀਡੀਓ ਵੀ ਪਾਉਣੀ ਆ, ਬਲੌਜ ਜਾਕਟਾਂ ਦੀ ਵੀ ਪਾਉਣੀ ਆ, ਤੇ ਮੇਰਾ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।